ਆ ਗਏ ਹੋ ਮੰਮੀ ਜੀ?
ਪੁੱਤ, ਜਾ ਜਾ ਕੇ ਇੱਕ ਗਲਾਸ ਪਾਣੀ ਲਿਆ ਦੇ।
ਭਾਬੀ ਜੀ, ਮੰਮੀ ਵਾਸਤੇ ਇੱਕ ਗਲਾਸ ਪਾਣੀ ਦਾ ਲਿਆ ਦਿਓ। ਆਈ ਦੀਦੀ।
ਤੂੰ ਜਾ ਕੇ ਪਾਣੀ ਲਿਆ ਦੇ, ਉਹ ਕੰਮ ਕਰਦੀ ਹੋਣੀ ਆ ਰਸੋਈ 'ਚ।
ਮੰਮੀ ਲਿਆ ਦੂਗੀ ਨਾ ਭਾਬੀ ਪਾਣੀ। ਆ ਗਏ ਹੋ ਮੰਮੀ ਜੀ?
ਲਿਆ ਪੁੱਤ ਪਾਣੀ।
ਭਾਬੀ ਜੀ, ਮੇਰੇ ਵਾਸਤੇ ਚਾਹ ਬਣਾ ਦਿਓ ਤੇ ਨਾਲੇ ਪਲੀਜ਼ ਪਕੌੜੇ ਤਲ ਦਿਓ। ਤੇ ਸੱਚ ਉਹ ਜਿਹੜੀ ਤੁਸੀਂ ਚਟਨੀ ਬਣਾਉਂਦੇ ਹੁੰਦੇ ਨਾ ਧਨੀਏ ਵਾਲੀ, ਪਲੀਜ਼ ਉਹ ਬਣਾ ਦਿਓ। ਮੈਨੂੰ ਨਾ ਸੌਸ ਪਕੌੜਿਆਂ ਨਾਲ ਸਵਾਦ ਨਹੀਂ ਲੱਗਦੀ, ਮੈਨੂੰ ਚਟਨੀ ਹੀ ਸਵਾਦ ਲੱਗਦੀ ਆ। ਦੀਦੀ ਜੀ, ਰੋਟੀ ਵੀ ਤਿਆਰ ਆ ਵੈਸੇ, ਮੈਂ ਜੇ ਕਹੋ ਤਾਂ ਪਹਿਲੇ ਰੋਟੀ ਲਿਆ ਦੇਵਾਂ ਤੁਹਾਨੂੰ। ਜੇ ਤੁਸੀਂ ਪਕੌੜੇ ਖਾ ਲਏ ਫਿਰ ਰੋਟੀ ਕਿਹੜੇ ਟਾਈਮ ਤੇ ਖਾਓਗੇ?
ਨਾ ਸਹੀ ਤੇ ਕਹਿੰਦੀ ਪਈ ਆ ਕੁੜੀ, ਪਹਿਲੇ ਤੂੰ ਰੋਟੀ ਖਾ ਲਾ, ਪਕੌੜੇ ਬਾਅਦ ਚ ਖਾ ਲਵੀਂ।
ਮੰਮੀ, ਮੇਰਾ ਹੁਣ ਖਾਣ ਨੂੰ ਦਿਲ ਕਰ ਰਿਹਾ ਆ ਤੇ ਮੈਂ ਹੁਣੇ ਹੀ ਖਾਣੇ ਆ। ਬਸ ਮੈਂ ਹੁਣੇ ਹੀ ਪਕੌੜੇ ਖਾਣੇ, ਮੈਂ ਰੋਟੀ ਦੇਖ ਲੂੰਗੀ ਜਦੋਂ ਖਾਣੀ ਹੋਊਗੀ। ਕੋਈ ਗੱਲ ਨਹੀਂ ਮੰਮੀ ਜੀ, ਮੈਂ ਪਹਿਲੇ ਦੀਦੀ ਵਾਸਤੇ ਪਕੌੜੇ ਬਣਾ ਦੇਣੀ ਆ। ਧੀਏ, ਨਾ ਤੂੰ ਇੱਥੇ ਫੋਨ ਤੇ ਲੱਗੀ ਹੋਈ ਆ, ਉੱਥੇ ਉਹ ਵਿਚਾਰੀ ਭਾਬੀ ਤੇਰੀ ਕੱਲੀ ਕੰਮ ਲੱਗੀ ਰਸੋਈ ਦੇ ਵਿੱਚ। ਜਾ ਜਾ ਕੇ ਥੋੜੀ ਉਹਦੀ ਹੈਲਪ ਕਰ ਦੇ। ਮੰਮੀ ਜੀ, ਮੈਂ ਨਾ ਉੱਥੇ ਵੀ ਦਿਨ ਰਾਤ ਕੰਮ ਲੱਗੀ ਰਹਿੰਦੀ ਆ, ਮੈਨੂੰ ਨਾ ਜਰਾ ਜਿਹਾ ਵੀ ਸਾਹ ਨਹੀਂ ਮਿਲਦਾ, ਆਰਾਮ ਨਹੀਂ ਮਿਲਦਾ, ਤੇ ਮੈਂ ਪੇਕੇ ਨਾ ਆਰਾਮ ਕਰਨ ਵਾਸਤੇ ਆਈ ਆ। ਮੇਰੇ ਕੋਲ ਇੱਥੇ ਆ ਕੇ ਕੰਮ ਨਹੀਂ ਹੁੰਦਾ। ਤੂੰ ਤਾਂ ਬਸ ਜਾ ਆਰਾਮ ਹੀ ਕਰ, ਜਿੱਦਾਂ ਦਾ ਤੂੰ ਕੰਮ ਇੱਥੇ ਕਰਦੀ ਪਈ ਹੈ ਨਾ, ਇਹੋ ਕੁਝ ਤੂੰ ਉੱਥੇ ਕਰਦੀ ਹੋਣੀ ਆ। ਹਾਂ ਹੂੰ, ਕੰਮ ਕਰ ਲੈ ਇੱਥੇ, ਇੱਥੇ ਵੀ ਮੈਂ ਨੌਕਰ ਹੀ ਬਣਾ।
ਭਾਬੀ ਜੀ, ਭਾਬੀ ਜੀ, ਆਣਾ ਮੇਰਾ ਸੂਟ ਪ੍ਰੈਸ ਕਰ ਦਿਓ।
ਕੋਈ ਨਾ, ਮੈਂ ਦੀਦੀ ਹੁਣੇ ਕਰ ਦਿੰਦੀ ਪੰਜ ਮਿੰਟ ਵਿੱਚ, ਤੁਸੀਂ ਇੱਥੇ ਰੱਖ ਦਿਓ।
ਹੁਣੇ ਹੀ ਕਰ ਦਿਓ, ਮੈਂ ਪਾਉਣਾ ਏ।
ਨਾ ਤੈਨੂੰ ਇੰਨੀ ਜਲਦੀ ਆ ਨਾ ਤੇ ਖੁਦ ਕਰ ਲਾ ਫਿਰ। ਮੰਮੀ ਜੀ। ਤੂੰ ਚੁੱਪ ਰਹਿ ਕੁਦਰਤ, ਇਹ ਕੁਵਾਰੀ ਹੁੰਦੀ ਨਾ ਤੇ ਫਿਰ ਵੀ ਮੈਨੂੰ ਸਮਝ ਵਿੱਚ ਆਉਂਦਾ ਕਿ ਚਲੋ ਕੋਈ ਗੱਲ ਨਹੀਂ, ਬੱਚੀ ਆ, ਹੈਂ ਇਹ ਵਿਆਹੀ ਵਰੀ ਆ, ਇਹਨੂੰ ਥੋੜੀ ਬਹੁਤੀ ਤੇ ਅਕਲ ਹੋਣੀ ਚਾਹੀਦੀ ਆ ਨਾ। ਨਾ ਜੇ ਤੇਰੀ ਨਨਾਣ ਤੇਰੇ ਘਰ ਆ ਕੇ ਏਦਾਂ ਕਰੇ ਫੇਰ? ਨਾਲੇ ਉਦੋਂ ਦਾ ਤੂੰ ਬੜਾ ਕਹਿੰਦੀ ਪਈ ਸੀ ਕਿ ਮੇਰੀ ਨਨਾਣ ਜਦੋਂ ਘਰ ਆਉਂਦੀ ਹੈ ਨਾ, ਮੈਂ ਤੇ ਕਹਿ ਦਿੰਦੀ ਆ ਵੀ ਨਾਲ ਕੰਮ ਕਰਾ, ਮੇਰੇ ਕੋਲੋਂ ਤਾਂ ਨਹੀਂ ਕੰਮ ਹੁੰਦਾ। ਤੇ ਕੀ ਗੱਲ, ਉਹਨੂੰ ਵਿਚਾਰੀ ਨੂੰ ਨਹੀਂ ਫੀਲ ਹੁੰਦਾ? ਇਹਦਾ ਮਤਲਬ ਇਹ ਤੇ ਨਹੀਂ ਹੈ ਨਾ ਕਿ ਇਹ ਕੁਝ ਕਹਿੰਦੀ ਨਹੀਂ, ਕੁਝ ਬੋਲਦੀ ਨਹੀਂ ਤੇ ਇਹਨੂੰ ਮਹਿਸੂਸ ਨਹੀਂ ਹੁੰਦਾ।
ਹਾਂ ਮੰਮੀ ਜੀ, ਤੁਸੀਂ ਸਹੀ ਕਹਿ ਰਹੇ ਹੋ। ਭਾਬੀ ਜੀ, ਮੈਨੂੰ ਮਾਫ ਕਰ ਦਿਓ। I am really very very sorry. ਦੀਦੀ, ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਹੀ ਨਹੀਂ, ਤਾਂ ਮਾਫੀ ਕਿਸ ਗੱਲ ਦੀ? ਚੱਲ ਆ ਲੈ ਆਪਣਾ ਸੂਟ ਤੇ ਪ੍ਰੈਸ ਕਰ ਲਾ, ਤੇ ਆ ਨਾਲ ਮੇਰਾ ਵੀ ਕਰਦੀ। ਠੀਕ ਆ ਮੰਮੀ ਜੀ। ਹੋ ਗਈ ਨਾ ਹੁਣ ਸਿੱਧੀ?